ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Sangdil ਸੰਤਾਲੀ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ, ਸੋਸ਼ਲ ਸੋਸ਼ਲ ਮੀਡੀਆ 'ਤੇ ਮਾਮਲਾ ਕਾਫੀ ਭਖਿਆ ਹੋਇਆ Sunanda Sharma ਅਤੇ Pinky Dhaliwal ਹੁਣਾਂ ਦਾ, ਅਤੇ ਮੈਂ ਉਹਦੀ ਬਾਬਤ ਇੱਕ ਪੋਸਟ ਪਾਈ ਸੀਗੀ, ਜਿਹਦੇ ਵਿੱਚ ਜੋ ਗੱਲਾਂ ਬਾਤਾਂ ਸੁਨੰਦਾ ਨੇ ਪੋਸਟ ਦੇ ਵਿੱਚ ਜਿਹੜੀ ਵਾਇਰਲ ਹੋ ਰਹੀ ਹੈ ਜਾਂ ਉਹਨੇ ਕੇਸ ਦੇ ਬਾਬਤ ਜੋ ਕੀਤੀਆਂ, ਮੈਂ ਉਹਦੇ ਸਵਾਲ ਕੀਤੇ ਸੀ ਉਹਨਾਂ ਨੂੰ, ਨਾ ਕਿ ਮੈਂ ਕਿਸੇ ਦੇ ਪੱਖ 'ਚ ਖੜ੍ਹਾ ਸੀ, ਨਾ ਮੈਂ ਕਿਸੇ ਨੂੰ ਕਲੀਨ ਚਿੱਟ ਦਿੱਤੀ ਸੀ। ਠੀਕ ਹੈ ਜੀ। ਇੱਕੋ ਹੀ ਗੱਲ ਕੀਤੀ ਸੀ ਵੀ ਜਿਹੜੇ ਤੂੰ ਇਲਜ਼ਾਮ ਲਾ ਰਹੀ ਹੈ ਭੈਣੇ ਮੇਰੀ, ਜੇ ਇਹ ਗੱਲਾਂ ਜਾਇਜ਼ ਨੇ, ਸਹੀ ਨੇ, ਤੇ ਤੂੰ ਅਨਪੜ੍ਹ ਜਾਂ ਜਵਾਕੜੀ ਤਾਂ ਹੈ ਨਹੀਂ ਸੀਗੀ। ਤੇਰਾ ਕਹਿ ਰਹੀ ਹੈ ਮੇਰਾ ਕੋਈ ਐਗਰੀਮੈਂਟ ਨਹੀਂ ਸੀ ਉਹਨਾਂ ਨਾਲ, ਮੰਨ ਲੈਂਦੇ ਹਾਂ। ਜੇ ਐਗਰੀਮੈਂਟ ਨਹੀਂ ਸੀ ਤੇ ਆਪਾਂ ਇੰਨਾ ਚਿਰ ਕਾਹਤੋਂ ਪੰਜ ਸੱਤ ਸਾਲ ਤੂੰ ਗਾਲੇ? ਐਗਰੀਮੈਂਟ ਤੋਂ ਬਿਨਾਂ ਕੰਪਨੀ ਕੋਈ ਤੇਰੇ 'ਤੇ ਰੁਪਈਆ ਕਾਹਤੋਂ ਲਾਊਗੀ? ਠੀਕ ਹੈ ਜੀ। ਹਰੇਕ ਬੰਦਾ ਪ੍ਰੋਡਿਊਸਰ ਆ, ਉਹਨੇ ਲਾਉਣਾ ਅਤੇ ਕਮਾਉਣਾ, ਪਰ ਤੇਰੀ ਗੱਲ ਨੂੰ ਸ ਸੱਚ ਮੰਨਦੇ, ਜੇ ਨਹੀਂ ਸੀ ਤਾਂ ਤੂੰ ਇੰਨਾ ਸਾਰ ਵਕਤ ਨਹੀਂ ਲੰਘਾ ਗਾਲਣਾ ਸੀਗਾ। ਦੂਜੇ ਨੰਬਰ 'ਤੇ ਤੂੰ ਕਿਹਾ ਮੈਨੂੰ ਦਿੱਤਾ ਹੀ ਕੁਛ ਨਹੀਂ ਉਹਨੇ, ਫਿਰ ਉੱਥੇ ਗੱਲ ਆਉਂਦੀ ਆ, ਜੇ ਨਹੀਂ ਦਿੱਤਾ ਆਪਾਂ ਕਿਸੇ ਦੇ ਮੂੰਹ ਵੱਲ ਸਾਲ, ਮਹੀਨਾ, ਦੋ ਮਹੀਨੇ, ਛੇ ਮਹੀਨੇ, ਸਾਲ ਵੇਖਦੇ ਹਾਂ, ਤੂੰ ਇੰਨਾ ਚਿਰ ਕਾਹਤੋਂ ਟਿਕੀ ਰਹੀ? ਤੈਨੂੰ ਸਵਾਲ ਕਰਨਾ ਚਾਹੀਦਾ ਸੀ ਜਾਂ ਤੈਨੂੰ ਛੱਡ ਦਿੰਦੀ ਉੱਥੋਂ ਵੀ ਭਾਜੀ ਮੈਂ ਬਿਨਾਂ ਪੈਸੇ ਥੋੜ੍ਹਾ ਕੌਣ ਕਰਦਾ, ਹਰੇਕ ਦੇ ਢਿੱਡ ਲੱਗਿਆ ਹੋਇਆ, ਸਭ ਨੇ ਲੈਣੇ ਹੁੰਦੇ ਆ। ਠੀਕ ਹੈ ਜੀ। ਮੇਰੇ ਇਹੀ ਸਵਾਲ ਸੀਗੇ ਵੀ ਇਹ ਗੱਲਾਂ ਤੂੰ ਸੀਗੀਆਂ, ਤੂੰ ਪਹਿਲਾਂ ਭੈਣੇ ਮੇਰੀ ਇਹ ਦੱਸੀਆਂ ਕਿਉਂ ਨਹੀਂ? ਜਿਹੜੇ ਤੂੰ ਕਹਿੰਦੀ ਮੇਰੇ ਉਹਨਾਂ ਦੇ ਬੇਟੇ ਦੇ ਨਾਲ ਵਿਆਹ ਦਾ ਵਾਅਦਾ ਕੀਤਾ ਸੀ, ਉਹ ਵੀ ਮੈਂ ਇਹਦੀਆਂ ਸਾਰਾ ਕੁਝ ਇਹਦੀਆਂ ਪੁਰਾਣੀਆਂ ਵੀਡੀਓ 'ਚ ਦੱਸ ਰਹੀ ਆ, ਦੇਖ ਲਿਓ ਤੁਸੀਂ, ਜਿਹਦੇ ਵਿੱਚ ਇਹ ਹੁਣ ਪਰਿਵਾਰ ਬਾਰੇ ਜਿਹੜੇ ਬੇਟੇ ਦੇ ਵਿਆਹ ਦੀ ਗੱਲ ਕਰਦੀ, ਉਹਨੂੰ ਤਾਂ ਭਰਾ ਦੱਸਦੀ ਸੀ ਮੈਨੂੰ ਭਰਾ ਨੇ ਮੇਰੇ ਇਹ, ਉਹ ਮਾਂ, ਉਹ ਪਿਓ ਆ, ਸਾਰਾ ਕੁਝ। ਤੁਸੀਂ ਦੇਖਿਓ ਭਾਵੋ ਭਾਵੁਕ ਹੋ ਹੋ ਕੇ ਮੈਨੂੰ ਉਹਨਾਂ ਨੇ ਬਹੁਤ ਚੇਂਜ ਕੀਤਾ, ਮੈਨੂੰ ਬੜਾ ਬਦਲਾਅ ਲਿਆਂਦਾ ਮੇਰੇ 'ਚ ਉਹਨਾਂ ਨੇ। ਇਹ ਵੀ ਕਹਿ ਰਹੀ ਹੈ ਮੈਂ ਉਹਨਾਂ ਨੂੰ ਬਹੁਤ ਦੁਖੀ ਕੀਤਾ, ਰਹਿੰਦੀ ਖੁੰਦੀ ਕਸਰ ਹੁਣ ਕੱਢਤੀ, ਪਹਿਲਾਂ ਦੁਖੀ ਜਿਹੜਾ ਕੀਤਾ ਕਿ ਨਹੀਂ ਕੀਤਾ ਉਹ ਇਹਨੂੰ ਪਤਾ ਹੋਊਗਾ, ਹੈ ਨਾ। ਸੋ ਇਹਨਾਂ ਗੱਲਾਂ ਬਾਤਾਂ ਦੇ ਮੇਰੇ ਸ ਜਵਾਬ ਸਵਾਲ ਸੀਗੇ। ਅਤੇ ਹੁਣ ਮੇਰਾ ਇੱਕ ਸਵਾਲ ਇਹ ਆ ਵੀ ਇਹ ਭੈਣ ਮੇਰੀ ਕਹਿ ਰਹੀ ਆ ਵੀ ਮੈਨੂੰ ਕੁਛ ਨਹੀਂ ਦਿੱਤਾ, ਆਪਾਂ ਸਾਰੇ ਮੰਨਦੇ ਹਾਂ ਵੀ ਕਹਿੰਦੇ ਮੇਰੇ ਕੋਲੇ ਕਿਰਾਏ ਕਿਰਾਇਆ ਤੱਕ ਹੈ ਨਹੀਂ ਗਾ ਘਰ ਦਾ, ਕੋਠੀ ਦਾ ਕਿਰਾਇਆ ਦੇਣ ਨੂੰ, ਮੇਰੇ ਕੋਲ ਖਾਣ ਪੀਣ ਨੂੰ ਕੁਛ ਹੈ ਨਹੀਂ, ਮੇਰੇ ਕੋਲ ਕੁਛ ਨਹੀਂ ਗਾ, ਮੇਰੇ 'ਤੇ ਰਹਿਮ ਕਰੋ ਵਗੈਰਾ, ਉਹ ਇਹ ਗੱਲਾਂ ਉਹਨੇ ਕੀਤੀਆਂ ਨੇ। ਮੇਰਾ ਸਵਾਲ ਆ, ਜੇ ਤੁਹਾਡੇ ਕੋਲੇ ਹੈ ਨਹੀਂ ਕੁਛ, ਤੁਹਾਡੇ ਕੋਲੇ ਪੈਸੇ ਹੈ ਨਹੀਂ ਗੇ ਕਿਰਾਇਆ ਦੇਣ ਵਾਸਤੇ, ਤੁਹਾਡੇ ਕੋਲੇ ਰੋਟੀ ਖਾਣ ਨੂੰ ਪੈਸੇ ਹੈ ਨਹੀਂ, ਇੱਕ ਲਾਂਡਰਾਂ ਮੋਹਾਲੀ ਦੇ ਨਾਲ ਲਾਂਡਰਾਂ, ਲਾਂਡਰਾਂ ਦੇ ਨਾਲ ਇੱਕ ਸਵਾੜਾ ਪਿੰਡ ਆ, ਜਿੱਥੋਂ ਦੇ ਰਾਈਟਰ ਸੀ ਜਿੰਦ ਸਵਾੜਾ ਜੀ ਹੁਣੀ, ਉਹਨਾਂ ਦੇ ਪਿੰਡ ਚਾਰ ਕਨਾਲਾਂ ਦਾ ਇੱਕ ਅੱਧਾ ਕਿੱਲਾ ਜ਼ਮੀਨ, ਜਿਹਨੂੰ ਪਲਾਟ ਕਹਿ ਲਓ ਜਾਂ ਜ਼ਮੀਨ ਕਹਿ ਲਓ, ਉਹ ਪਈ ਆ, ਜਿਹਦੀ ਮਾਰਕੀਟ ਵੈਲਿਊ ਦੋ ਕਰੋੜ ਆ। ਜੇ ਇਹਨੂੰ ਦਿੱਤਾ ਕੁਛ ਨਹੀਂ ਸੀ, ਉਹ ਦੋ ਕਰੋੜ ਦਾ ਪਲਾਟ ਕਿੱਥੋਂ ਆਇਆ?
ਠੀਕ ਹੈ ਜੀ। ਸਾਡੇ ਰਾਜਸਥਾਨ ਦੇ ਵਿੱਚ ਜਿੱਥੋਂ ਤੱਕ ਮੈਨੂੰ ਪਤਾ, ਰਜਿਸਟਰੀ ਕਰਾਉਂਦੇ ਹਾਂ ਕੋਈ ਪਲਾਟ, ਕੋਈ ਚੀਜ਼ ਲੈਂਦੇ ਹਾਂ ਆਪਾਂ, ਅਤੇ ਰਜਿਸਟਰੀ ਕਰਾਉਣ ਵਾਲੇ ਨੂੰ, ਮਾਲਕ ਨੂੰ ਉੱਥੇ ਬੁਲਾਇਆ ਜਾਂਦਾ, ਉੱਥੇ ਸੱਦਿਆ ਜਾਂਦਾ, ਠੀਕ ਹੈ, ਉਹਦੇ ਉਹਦੇ ਸਾਹਮਣੇ ਰਜਿਸਟਰੀ ਹੁੰਦੀ ਆ। ਜੇ ਪੰਜਾਬ 'ਚ ਵੀ ਇਹੀ ਆ, ਇਹੀ ਰੂਲ ਆ, ਕਾਨੂੰਨ ਆ, ਅਤੇ ਨੈਚੁਰਲੀ ਗੱਲ ਆ, ਉੱਥੇ ਇਹਨੂੰ ਸੱਦਿਆ ਵੀ ਗਿਆ ਹੋਊਗਾ, ਤੈਨੂੰ ਪਤਾ ਵੀ ਹੋਊਗਾ ਮੇਰੀ ਆ ਪਲਾਟ, ਮੇਰੀ ਜ਼ਮੀਨ ਆ, ਮੇਰਾ ਇੱਥੇ ਪਿਆ ਹੋਇਆ, ਜੋ ਹੈਗਾ ਇਹਦੇ ਨਾਮ 'ਤੇ ਰਜਿਸਟਰੀ ਚੈੱਕ ਕਰਾ ਲਿਓ। ਉਹ ਦੋ ਕਰੋੜ ਰੁਪਈਆ ਕਿੱਥੋਂ ਆਇਆ, ਉਹ ਪਲਾਟ ਕਿੱਥੋਂ ਬਣਿਆ? ਇਹ ਤਾਂ ਕਹਿੰਦੇ ਮੈਨੂੰ ਦਿੱਤਾ ਕੁਛ ਨਹੀਂ। ਠੀਕ ਹੈ। ਸੋ ਮੇਰੀ ਬੇਨਤੀ ਇਹ ਆ, ਇੱਕ ਚੀਜ਼ ਦੀ ਸੁਣ ਕੇ, ਇੱਕ ਧਿਰ ਦੀ ਸੁਣ ਕੇ ਆਪਾਂ ਜਜ਼ਬਾਤੀ ਹੋ ਕੇ ਸੋਸ਼ਲ ਮੀਡੀਆ 'ਤੇ ਚੱਲੇ ਹੀ ਡਰਾਮੇ ਹੀ ਚੱਲੀ ਜਾਂਦਾ, ਇਮੋਸ਼ਨਲ ਕਰਕੇ ਵੀਡੀਓ ਪਾਓ, ਠੀਕ ਹੈ ਜੀ, ਉਹਨੂੰ ਲੋਕ ਦੇ ਧੜਾ ਧੜ ਉਹਦੇ ਨਾਲ ਖੜ੍ਹੇ ਸ਼ੇਅਰ ਕਰੀ ਜਾਂਦੇ ਨੇ। ਥੋੜ੍ਹੇ ਸਮੇਂ ਬਾਅਦ ਪਤਾ ਲੱਗਦਾ ਵੀ ਉਹ ਤਾਂ ਸਾਡਾ ਆਹ ਕੁਛ ਕਰ ਗਿਆ, ਕੋਈ ਗਰੀਬ ਜਿਹਾ ਪਾਉਂਦਾ ਹੁੰਦਾ ਕਹਿੰਦੇ, ਜਿਹੜਾ ਨੋਟ ਖਾਈ ਜਾਂਦਾ, ਹੁਣ ਰੋਟੀ ਵੀ ਨੋਟਾਂ ਨਾਲ ਖਾ ਰਿਹਾ, ਹੈ ਨਾ। ਸੋ ਇਸ ਕਰਕੇ ਜੇ ਉਹ ਚੀਜ਼ ਜਿੰਨਾ ਚਿਰ ਪਤਾ ਨਹੀਂ ਲੱਗਦਾ, ਕਾਹਲੀ ਨਹੀਂ। ਪਹਿਲਾਂ ਉਹਦੀ ਪੋਸਟ ਪਾਈ, ਉਹ ਸ਼ੇਅਰ ਕਰੀ ਗਏ, ਜੇ ਮੈਂ ਕੁਐਸਚਨ ਕੀਤਾ ਇੱਧਰ ਕਰੀ ਗਏ। ਮੈਨੂੰ ਹੁਣ ਇੱਕ ਮੈਂ ਤਾਂ ਗੱਲ ਕਰਨੀ ਲੱਗੀ ਵੀ ਇੱਕ ਮੇਰੀ ਭੈਣ ਇੰਟਰਵਿਊ 'ਤੇ ਮੈਨੂੰ ਪੁੱਛ ਰਹੀ ਸੀ ਚੈਨਲ ਵਾਲੀ ਵੀ ਤੁਸੀਂ ਉਹਦੇ ਸਾਰੇ ਨਾਲ ਇੰਡਸਟਰੀ ਉਹਦੇ ਨਾਲ ਆ ਕੇ ਖੜ੍ਹ ਗਈ, ਕਲਾਕਾਰ ਖੜ੍ਹ ਗਏ, ਖੜ੍ਹਨਾ ਬਣਦਾ, ਕਲਾਕਾਰ ਜੇ ਆਏ ਤਾਂ ਨਾਲ ਕਿਉਂ ਨਾ ਖੜ੍ਹਨਗੇ? ਉਹ ਉਹ ਆਉਂਦੇ ਬੋਲ ਹੋ ਰਹੇ ਨੇ ਜਿਹੜੇ ਖੁਦ ਵੀ ਭੁਗਤ ਭੋਗੀ, ਕਿਤੇ ਉਹਨਾਂ ਨਾਲ ਵੀ ਚੀਟ ਹੋਈ ਹੋਊਗੀ, ਉਹ ਬੋਲ ਰਹੇ ਨੇ। ਅਤੇ ਕੀ ਗੱਲ ਮੇਰਾ ਫਰਜ਼ ਨਹੀਂ ਬਣਦਾ ਜੇ ਮੈਂ ਇੱਕ ਦੇ ਨਾਲ ਆ ਕੇ ਖੜ੍ਹ ਜਾਂਦਾ? ਨਾਲੇ ਮੈਂ ਕੋਈ ਕਲੀਨ ਚਿੱਟ ਨਹੀਂ ਦਿੱਤੀ, ਮੈਂ ਤਾਂ ਸਵਾਲ ਕੀਤੇ ਨੇ ਜਿਹੜੇ ਉਹ ਉਹ ਜਦੋਂ ਬਾਹਰ ਆਉਣਗੇ ਉਹ ਦੱਸਣਗੇ, ਆਪਦੀ ਸਫਾਈ ਸਾਰਾ ਦੱਸਣਗੇ। ਇਲਜ਼ਾਮ ਲੱਗਣੇ ਮੁਜਰਮ ਸਾਬਤ ਹੋਣਾ ਨਹੀਂ ਹੁੰਦਾ, ਠੀਕ ਆ, ਉਹ ਕੋਰਟ ਨੇ ਦੱਸਣਾ ਇਲਜ਼ਾਮ ਲਾਉਣੇ। ਮੈਨੂੰ ਤੁਸੀਂ ਮੇਰੇ 'ਤੇ ਮੇਰੇ ਮੈਂ ਤੁਹਾਡੇ ਜਦੋਂ ਮਰਜ਼ੀ ਲਾ ਕੇ ਆਪਾਂ ਐਫ ਆਈ ਆਰ ਦਰਜ ਕਰਾ ਦਿਓ, ਹੋ ਜਾਂਦੀ ਆ, ਪੁਲਿਸ ਨਾ ਕਰੂਗੀ ਬਾਈ ਕੋਰਟ ਹੋ ਜਾਂਦੀ ਆ, ਪਰ ਸਾਬਤ ਹੋਣੇ ਬਹੁਤ ਦੂਰ ਦੀ ਗੱਲ ਹੁੰਦੀ। ਜੇ ਸਾਬਤ ਹੋ ਗਈ ਫਿਰ ਆਪਾਂ ਕਹਿ ਸਕਦੇ ਹਾਂ, ਦੂਜੀ ਉਹ ਵੀ ਆਪਦਾ ਪੱਖ ਰੱਖਣਗੇ, ਹੈ ਨਾ, ਫਿਰ ਪਤਾ ਲੱਗੂਗਾ। ਇੱਕ ਦੇ ਨਾਲ ਹੀ ਆਪਾਂ ਡਟ ਕੇ ਖੜ੍ਹੀਏ। ਮੈਂ ਉਸ ਧਿਰ ਦਾ ਇੱਕ ਸਵਾਲ ਕੀਤੇ ਸੀ ਜੋ ਲਗਭਗ ਸਾਡੇ ਸਾਰਿਆਂ ਦੇ ਦਿਮਾਗ 'ਚ ਆਉਂਦੇ ਸੀ ਵੀ ਯਾਰ ਆਹ ਗੱਲ ਆ, ਜੇ ਐਂ ਹੈਗੀ ਤਾਂ ਫਿਰ ਤਾਂ ਹੁੰਦਾ ਕਿਉਂ ਨਹੀਂ? ਤੂੰ ਇਹ ਕਹਿ ਸਕਦੀ ਮੇਰੇ ਨਾਲ ਸੱਤ ਸਾਲ ਦਾ ਐਗਰੀਮੈਂਟ ਸੀ, ਹੁਣ ਮੈਨੂੰ ਸੱਤਾਂ ਦਾ ਖਤਮ ਹੋਣ ਤੋਂ ਬਾਅਦ ਵੀ ਐਨ ਓ ਸੀ ਨਹੀਂ ਦੇ ਸਕਦੇ, ਇਹ ਗੱਲ ਮੰਨਣ 'ਚ ਆਉਂਦੀ ਆ, ਠੀਕ ਹੈ। ਤੇਰੇ ਨਾਲ ਰੁਪਈਏ ਸੀ ਫਿਫਟੀ ਚਾਲੀ ਦਾ ਕੋਈ ਚਾਲੀ ਸੱਠ ਦਾ ਤੇਰੇ ਨਾਲ ਐਗਰੀਮੈਂਟ ਹੋਇਆ ਸੀ, ਉਹਦੇ 'ਚ ਰੁਪਈਏ ਜੇ ਬਣਦੇ ਹੁੰਦੇ ਚਾਲੀ ਜਾਂ ਫਿਫਟੀ ਪਰਸੈਂਟ ਕਲਾਕਾਰ ਦੇ ਸਟੇਜ 'ਚ, ਉਹ ਨਹੀਂ ਦਿੱਤੇ, ਉਹ ਜਾਇਜ਼ ਬਣਦੀ ਆ, ਦੇਣੇ ਚਾਹੀਦੇ ਆ। ਪਰ ਉਹ ਅਗਲੇ ਉਹ ਦੱਸਣਗੇ ਵੀ ਕਿਉਂ ਨਹੀਂ ਦਿੱਤੇ। ਤਾਂ ਨਾਲ ਹੁਣ ਇਹ ਆਹ ਜਿਹੜਾ ਮੇਰਾ ਸਵਾਲ ਆ, ਉਹ ਦਿੱਤੇ ਕਰਕੇ ਜਾਂ ਉਹ ਰੁਪਈਏ ਸੀਗੇ ਉਹਦਾ ਹੀ ਦੋ ਕਰੋੜ ਦਾ ਜਿਹੜਾ ਪਲਾਟ ਲਿਆ ਨਾ, ਉਹ ਕਿੱਥੋਂ ਲੈ ਲਿਆ ਜਿਹਨੂੰ ਦਿੱਤਾ ਕੁਛ ਨਹੀਂ? ਤਾਂ ਇਹ ਮੇਰਾ ਸਵਾਲ ਆ, ਤੁਸੀਂ ਵੀ ਵਾਚਿਓ, ਸ਼ੇਅਰ ਕਰਿਓ ਅਤੇ ਪਹੁੰਚਦਾ ਕਰੋ ਭੈਣ ਮੇਰੀ ਤੱਕ, ਉਹ ਜਵਾਬ ਦੇਵੇ। ਮੇਰੇ ਕਹਿਣਾ ਮੈਂ ਕਹਿਣਾ ਚਾਹੁੰਦਾ ਸੀ ਕਦੇ ਕਿਸੇ ਨੂੰ ਗੁੰਮਰਾਹ ਨਹੀਂ ਕਰੀਦਾ, ਅਸਲੀ ਕਹਾਣੀ ਜਿਹੜੀ ਹੈਗੀ ਆ ਉਹ ਦੱਸੋ, ਕਿੱਥੇ ਫੰਡਾ ਕਿੱਥੇ ਖੜ੍ਹਾ। ਉਹ ਹੁਣ ਜਾਂ ਤਾਂ ਸਮਾਂ ਦੱਸੂਗਾ ਜਾਂ ਦੋਵੇਂ ਧਿਰਾਂ ਦੱਸਣਗੀਆਂ ਜਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੂ। ਧੰਨਵਾਦ।
ਤੁਸੀਂ ਦੇਖ ਰਹੇ ਹੋ Live Punjabitv.